GK question on ਰਾਸ਼ਟਰਪਤੀ ਦੀਆਂ ਸ਼ਕਤੀਆਂ। ਪ੍ਰਸ਼ਨ ਪਹਿਲਾ, ਭਾਰਤ ਦਾ ਰਾਸ਼ਟਰਪਤੀ ਕਿਸ ਦਾ ਸੰਵਿਧਾਨਿਕ ਮੁਖੀ ਹੁੰਦਾ ਹੈ? ਕੇਂਦਰ ਸਰਕਾਰ। ਪ੍ਰਸ਼ਨ ਦੂਜਾ, ਭਾਰਤੀ ਸੰਵਿਧਾਨ ਦੇ ਕਿਹੜੇ ਅਨੁਛੇਦ ਅਧੀਨ ਰਾਸ਼ਟਰਪਤੀ ਕੋਲ ਸੰਘ ਦੀ ਕਾਰਜਕਾਰੀ ਸ਼ਕਤੀ ਹੁੰਦੀ ਹੈ? ਅਨੁਛੇਦ 53। ਪ੍ਰਸ਼ਨ ਤੀਜਾ, ਭਾਰਤ ਦੇ ਰਾਸ਼ਟਰਪਤੀ ਨੂੰ ਕੌਣ ਨਿਯੁਕਤ ਕਰਦਾ ਹੈ? ਇੱਕ ਇਲੈਕਟੋਰਲ ਕਾਲਜ, ਚੋਣ ਮੰਡਲ। ਪ੍ਰਸ਼ਨ ਚੌਥਾ, ਰਾਸ਼ਟਰਪਤੀ ਕਿਸ ਦੀ ਸਲਾਹ ਤੇ ਮੁੱਖ ਮੰਤਰੀ ਦੇ ਹੋਰ ਮੈਂਬਰਾਂ ਦੀ ਨਿਯੁਕਤੀ ਕਰਦਾ ਹੈ? ਪ੍ਰਧਾਨ ਮੰਤਰੀ। ਪ੍ਰਸ਼ਨ ਪੰਜਵਾਂ, ਭਾਰਤੀ ਹਥਿਆਰਬੰਦ ਸੈਨਾਵਾਂ ਦਾ ਸੁਪਰੀਮ ਕਮਾਂਡਰ ਕੌਣ ਹੁੰਦਾ ਹੈ? ਭਾਰਤ ਦਾ ਰਾਸ਼ਟਰਪਤੀ। ਪ੍ਰਸ਼ਨ ਛੇਵਾਂ, ਰਾਸ਼ਟਰਪਤੀ ਦੁਆਰਾ ਰਾਜ ਸਭਾ ਵਿੱਚ ਕਿੰਨੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਹਨ? 12। ਪ੍ਰਸ਼ਨ ਸੱਤਵਾਂ, ਸੰਸਦ ਦੁਆਰਾ ਪਾਸ ਕੀਤਾ ਗਿਆ ਕੋਈ ਵੀ ਬਿੱਲ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਿਨਾਂ ਕੀ ਨਹੀਂ ਬਣ ਸਕਦਾ? ਕਾਨੂੰਨ। ਪ੍ਰਸ਼ਨ ਅੱਠਵਾਂ, ਰਾਸ਼ਟਰਪਤੀ ਆਪਣਾ ਅਸਤੀਫਾ ਕਿਸ ਨੂੰ ਸੌਂਪਦਾ ਹੈ? ਉਪ ਰਾਸ਼ਟਰਪਤੀ। ਪ੍ਰਸ਼ਨ ਨੌਵਾਂ, ਰਾਸ਼ਟਰਪਤੀ ਬਣਨ ਲਈ ਘੱਟੋ-ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ?
35 ਸਾਲ। ਪ੍ਰਸ਼ਨ 10ਵਾਂ, ਭਾਰਤ ਵਿੱਚ ਹਾਈ ਕੋਰਟਾਂ ਦੇ ਜੱਜਾਂ ਦੀ ਨਿਯੁਕਤੀ ਕੌਣ ਕਰਦਾ ਹੈ? ਭਾਰਤ ਦਾ ਰਾਸ਼ਟਰਪਤੀ। ਪ੍ਰਸ਼ਨ 11ਵਾਂ, ਸੰਵਿਧਾਨ ਦੀ ਉਲੰਘਣਾ ਕਰਨ 'ਤੇ ਰਾਸ਼ਟਰਪਤੀ ਨੂੰ ਕਿਸ ਵਿਧੀ ਰਾਹੀਂ ਹਟਾਇਆ ਜਾ ਸਕਦਾ ਹੈ? ਮਹਾਂਦੋਸ਼। ਪ੍ਰਸ਼ਨ 12ਵਾਂ, ਭਾਰਤੀ ਸੰਵਿਧਾਨ ਦੇ ਕਿਹੜੇ ਅਨੁਛੇਦ ਤਹਿਤ ਰਾਸ਼ਟਰਪਤੀ ਆਰਡੀਨੈਂਸ ਜਾਰੀ ਕਰ ਸਕਦਾ ਹੈ? ਅਨੁਛੇਦ 123। ਪ੍ਰਸ਼ਨ 13ਵਾਂ, ਕਿਸੇ ਰਾਜ ਵਿੱਚ ਰਾਸ਼ਟਰਪਤੀ ਸ਼ਾਸਨ ਕਿਸ ਦੁਆਰਾ ਲਾਗੂ ਕੀਤਾ ਜਾਂਦਾ ਹੈ? ਭਾਰਤ ਦਾ ਰਾਸ਼ਟਰਪਤੀ। ਪ੍ਰਸ਼ਨ 14ਵਾਂ, ਭਾਰਤ ਦੇ ਰਾਸ਼ਟਰਪਤੀ ਦੀ ਮੌਤ ਜਾਂ ਅਸਤੀਫੇ ਦੀ ਸਥਿਤੀ ਵਿੱਚ ਉਸਦਾ ਕਾਰਜਭਾਰ ਕੌਣ ਸੰਭਾਲਦਾ ਹੈ? ਉਪ ਰਾਸ਼ਟਰਪਤੀ।